ਜੇ ਦੇਵਦਾਸੀ ਪ੍ਰਥਾ ਦੀ ਗੱਲ ਕੀਤੀ ਜਾਵੇ, ਇਹਦੇ ਵਿੱਚ ਹੁੰਦਾ ਕੀ ਸੀ?
ਐਕਚੁਅਲੀ ਦੇਵਦਾਸੀ ਜੋ ਸ਼ਬਦ ਹੈ ਨਾ, ਉਹ ਦੋ ਸ਼ਬਦਾਂ ਦੇ ਜੋੜ ਨਾਲ ਬਣਿਆ, ਦੇਵ ਪਲੱਸ ਦਾਸੀ। ਇੱਕ ਬਹੁਤ ਹੀ ਛੋਟੀ ਉਮਰ ਦੀ ਲੜਕੀ ਨੂੰ ਮੰਦਿਰ ਦੇ ਵਿੱਚ ਦਾਨ ਦਿੱਤਾ ਜਾਂਦਾ ਸੀ, ਫਿਰ ਉਸ ਤੋਂ ਬਾਅਦ ਉਹਦਾ ਵਿਆਹ ਜਿਹੜਾ ਹੈ ਉਹ ਮੂਰਤੀ ਨਾਲ ਕਰ ਦਿੱਤਾ ਜਾਂਦਾ ਸੀ।
ਦਾਨ ਕੀਤਾ ਜਾਂਦਾ, ਦੇਵਦਾਸੀ ਬਣਾਇਆ ਜਾਂਦਾ, ਉਸ ਤੋਂ ਬਾਅਦ ਫਿਰ ਉਹ ਜਵਾਨ ਹੋ ਜਾਂਦੀ, ਫਿਰ ਉਹਦਾ ਅੱਗੇ ਕੀ ਕੀਤਾ ਜਾਂਦਾ?
ਫਿਜ਼ੀਕਲ ਰਿਲੇਸ਼ਨਸ ਬਣਾਉਣ ਦੇ ਕਾਬਿਲ ਹੈ ਤਾਂ ਉੱਥੇ ਉਹਨੂੰ ਮੰਦਿਰ ਦਾ ਪੁਜਾਰੀ ਇਹ ਕਹਿ ਕੇ ਯੂਜ਼ ਕਰਦਾ ਸੀ ਕਿ ਇਹ ਪਰਮਾਤਮਾ ਦਾ ਪ੍ਰਸ਼ਾਦ ਹੈ। ਫਿਰ ਮੰਦਿਰ ਦੇ ਟਰੱਸਟੀ ਵੀ ਉਹਨੂੰ ਵਰਤਦੇ ਸੀ ਜਾਂ ਫਿਰ ਆਸ-ਪਾਸ ਦੇ ਅਮੀਰ ਪਲੱਸ ਉਸ ਸਮੇਂ ਦੇ ਰਾਜੇ ਮਹਾਰਾਜੇ ਆ ਜਿਹੜੇ ਉਹ ਵਰਤਦੇ ਸੀ ਉਹਨਾਂ ਨੂੰ।
ਰਿਸਰਚ ਫਿਰ ਕਿੱਥੇ ਕਿੱਥੇ ਕੀਤੀ ਜਾਂ ਬੁੱਕਸ ਕਿਹੜੀਆਂ ਕਿਹੜੀਆਂ ਪੜ੍ਹੀਆਂ?
ਤਾਂ ਉਹਦੇ ਲਈ ਮੈਂ ਅਰਥ ਸ਼ਾਸਤਰ ਨੂੰ ਵੀ ਪੜ੍ਹਿਆ, ਵਿਸ਼ਨੂੰ ਪੁਰਾਣ ਨੂੰ ਵੀ ਪੜ੍ਹਿਆ ਸਰ, ਤਾਂ ਔਰ ਕਾਫੀ ਤਰ੍ਹਾਂ ਦੇ ਪੁਰਾਣ ਆ ਜਿਹੜੇ ਉਹ ਵੀ ਪੜ੍ਹੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਔਰਤ ਤੇ ਅਤਿਆਚਾਰ ਦੀਆਂ ਲਗਾਤਾਰ ਮੌਜੂਦਾ ਸਥਿਤੀ 'ਚ ਵੀ ਘਟਨਾਵਾਂ ਸਾਹਮਣੇ ਆਉਂਦੀਆਂ, ਪਰ ਪਿਛਲੇ ਸਮੇਂ 'ਚੋਂ ਦੇਵਦਾਸੀਆਂ ਦੀ ਵੀ ਗੱਲ ਕੀਤੀ ਜਾਂਦੀ ਸੀ, ਪਰ ਇੱਕ ਬੁੱਕ ਲਿਖੀ ਹੈ ਨਾ ਸਾਡੇ ਨੇ ਮੈਡਮ ਰਾਜਵਿੰਦਰ ਕੌਰ ਨੇ, ਜਿਹੜੇ ਬਤੌਰ ਪ੍ਰੋਫੈਸਰ ਰਜਿੰਦਰਾ ਕਾਲਜ 'ਚ ਕੰਮ ਕਰਦੇ ਨੇ, ਉਹਨਾਂ ਵੱਲੋਂ ਇੱਕ ਬੁੱਕ ਲਿਖੀ ਗਈ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਸ ਬੁੱਕ ਤੇ ਅੱਜ ਦੇ ਸਮੇਂ ਵਿੱਚ ਜਿਹੜੀ ਦੇਵਦਾਸੀ ਆ, ਹਾਲਾਂਕਿ ਪੰਜਾਬ ਵਰਗੇ ਜੇ ਸੂਬੇ ਦੀ ਗੱਲ ਕਰੀ ਜਾਵੇ ਤਾਂ ਇਸ ਤਰ੍ਹਾਂ ਦੀ ਜਿਹੜੀਆਂ ਘਟਨਾਵਾਂ ਨਹੀਂ ਸਾਹਮਣੇ ਆਉਂਦੀਆਂ, ਪਰ ਉਹਨਾਂ ਨੂੰ ਅੱਜ ਦੇ ਸਮੇਂ ਵਿੱਚ ਇਹ ਕਿਤਾਬ ਜਾਂ ਬੁੱਕ ਲਿਖਣ ਦੀ ਲੋੜ ਕਿਉਂ ਪਈ, ਆਪਾਂ ਗੱਲਬਾਤ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਦੇ ਸਮੇਂ 'ਚ ਜੇ ਪੰਜਾਬ ਵਰਗੇ ਸੂਬੇ ਦੀ ਗੱਲ ਕੀਤੀ ਜਾਵੇ ਤਾਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਦੇਖਣ ਨੂੰ ਨਹੀਂ ਮਿਲਦੀ, ਪਰ ਤੁਹਾਨੂੰ ਇਹ ਜਿਹੜੀ ਬੁੱਕ ਲਿਖਣੀ ਕਿਉਂ ਪਈ ਦੇਵਦਾਸੀਆਂ ਦੀ?
ਐਕਚੁਅਲੀ ਸਰ, ਜਿਹੜੀਆਂ ਦੇਵਦਾਸੀਆਂ ਨੇ ਨਾ, ਉਹਨਾਂ ਦਾ ਬੈਕਗਰਾਉਂਡ ਜੇਕਰ ਆਪਾਂ ਕਿਤੇ ਨਾ ਕਿਤੇ ਚੈੱਕ ਕਰੀਏ ਤਾਂ ਉਹ ਨਾਰਥ ਇੰਡੀਆ ਤੋਂ ਹੀ ਸ਼ੁਰੂ ਹੋਈਆਂ ਨੇ। ਨਾਰਥ ਇੰਡੀਆ ਦੇ ਵਿੱਚ ਹੀ ਉਹਨਾਂ ਦਾ ਓਰੀਜਨ ਹੋਇਆ। ਜੇਕਰ ਆਪਾਂ ਬਹੁਤ ਐਂਸ਼ੀਐਂਟ ਦੇ ਜਿਹੜੇ ਪੜ੍ਹਦੇ ਆ, ਜਿਹੜੇ ਪੁਰਾਣ ਵਗੈਰਾ ਦਿੱਤੇ ਹੋਏ ਆ ਜਾਂ ਰਿਗਵੇਦ ਆ, ਉਹਨਾਂ ਨੂੰ ਪੜ੍ਹੀਏ ਤਾਂ ਉਹਨਾਂ ਵਿੱਚ ਇਹਨਾਂ ਦਾ ਕਿਤੇ ਨਾ ਕਿਤੇ ਜ਼ਿਕਰ ਦਿੱਤਾ ਹੋਇਆ। ਤਾਂ ਇਟ ਮੀਨ ਜੋ ਉਹਨਾਂ ਦੀ ਸ਼ੁਰੂਆਤ ਆ ਜਿਹੜੀ ਉਹ ਇੱਥੋਂ ਹੀ ਹੋਈ ਹੈ, ਇੱਧਰਲੇ ਇਲਾਕਿਆਂ ਤੋਂ ਹੀ। ਬੇਸ਼ੱਕ ਅੱਜ ਉਹ ਸਾਊਥ ਇੰਡੀਆ ਦੇ ਵਿੱਚ ਚਲੀਆਂ ਗਈਆਂ, ਪਰ ਉਹਨਾਂ ਦੀ ਸ਼ੁਰੂਆਤ ਆ ਜਿਹੜਾ ਓਰੀਜਨ ਆ ਉਹ ਇੱਧਰੋਂ ਹੋਇਆ, ਜਿਸ ਕਾਰਨ ਅੱਜ ਨਹੀਂ ਬਹੁਤ ਪੁਰਾਣੇ ਸਮਿਆਂ ਦੇ ਵਿੱਚ ਇਹ ਇਲਾਕੇ ਵੀ ਉਹਨਾਂ ਤੋਂ ਇਫੈਕਟ ਸੀ। ਅੱਜ ਇਸ ਬੁੱਕ ਨੂੰ ਲਿਖਣ ਦਾ ਕਾਰਨ ਇਹ ਆ ਕਿ ਨਾਰਥ ਇੰਡੀਆ ਨੇ ਇਸ ਟ੍ਰੈਡੀਸ਼ਨ ਨੂੰ ਭੁਲਾ ਤਾ। ਨਾਰਥ ਇੰਡੀਆ 'ਚ ਇਹ ਟ੍ਰੈਡੀਸ਼ਨ ਖਤਮ ਹੋ ਗਈ, ਕਿਉਂਕਿ ਇੱਧਰ ਲੋਕ ਆ ਜਿਹੜੇ ਉਹ ਪੜ੍ਹੇ ਲਿਖੇ ਵੀ ਆ ਗਏ ਔਰ ਕੁਛ ਜਿਹੜਾ ਹੈ ਉਹ ਤਰਕ ਦੇ ਉੱਪਰ ਵੀ ਗੱਲਾਂ ਕਰਨ ਲੱਗੇ। ਬਟ ਸਾਊਥ ਇੰਡੀਆ ਦੇ ਵਿੱਚ ਇਹ ਚੀਜ਼ ਆ ਜਿਹੜੀ ਦੱਖਣ ਭਾਰਤ ਦੇ ਵਿੱਚ ਉਹ ਕਾਫੀ ਹੱਦ ਤੱਕ ਅੱਜ ਚੱਲ ਰਹੀ ਆ, ਜਿਸ ਕਾਰਨ ਮੈਂ ਚਾਹੁੰਦੀ ਹਾਂ ਕਿ ਇੱਧਰ ਲੋਕਾਂ 'ਚ ਇਸ ਵਿਸ਼ੇ ਪ੍ਰਤੀ ਅਵੇਅਰਨੈਸ ਆਵੇ, ਜਾਗਰੂਕਤਾ ਆਵੇ, ਤਾਂ ਜੋ ਇਕਜੁੱਟ ਹੋ ਕੇ ਜੋ ਅੱਜ ਇਹ ਸ਼ਰਾਪ ਬਣ ਚੁੱਕੀ ਹੈ ਇਸ ਨੂੰ ਖਤਮ ਕਰਨ ਬਾਰੇ ਸੋਚਿਆ ਜਾ ਸਕੇ, ਕਿਉਂਕਿ ਲੀਗਲ ਐਕਟੀਵਿਟੀਜ਼ ਆ ਉਹ ਪੂਰੀ ਤਰ੍ਹਾਂ ਫੇਲ ਹੋ ਗਈਆਂ ਇਸ ਚੀਜ਼ ਨੂੰ ਸਮਝਣ ਦੇ ਲਈ।
ਜੇ ਦੇਵਦਾਸੀ ਪ੍ਰਥਾ ਦੀ ਗੱਲ ਕੀਤੀ ਜਾਵੇ, ਇਹਦੇ ਵਿੱਚ ਹੁੰਦਾ ਕੀ ਸੀ, ਇਹਦੇ ਬਾਰੇ ਜ਼ਰੂਰ।
ਐਕਚੁਅਲੀ ਦੇਵਦਾਸੀ ਜੋ ਸ਼ਬਦ ਹੈ ਨਾ, ਉਹ ਦੋ ਸ਼ਬਦਾਂ ਦੇ ਜੋੜ ਨਾਲ ਬਣਿਆ, ਦੇਵ ਪਲੱਸ ਦਾਸੀ। ਮਤਲਬ ਕਿ ਇੱਕ ਬਹੁਤ ਹੀ ਛੋਟੀ ਉਮਰ ਦੀ ਲੜਕੀ ਨੂੰ ਮੰਦਿਰ ਦੇ ਵਿੱਚ ਦਾਨ ਦਿੱਤਾ ਜਾਂਦਾ ਸੀ, ਫਿਰ ਉਸ ਤੋਂ ਬਾਅਦ ਉਹਦਾ ਵਿਆਹ ਜਿਹੜਾ ਹੈ ਉਹ ਮੂਰਤੀ ਨਾਲ ਕਰ ਦਿੱਤਾ ਜਾਂਦਾ ਸੀ। ਜੋ ਮੰਦਿਰ ਦੇ ਵਿੱਚ ਇੱਕ ਮੂਰਤੀ ਰੱਖੀ ਜਾਂਦੀ ਸੀ, ਉਹਦੇ ਨਾਲ ਉਹਦਾ ਵਿਆਹ ਕਰਕੇ ਇਹ ਕਹਿ ਦਿੱਤਾ ਜਾਂਦਾ ਸੀ ਕਿ ਇਹ ਦੇਵ ਦੀ ਦਾਸੀ ਆ, ਮਤਲਬ ਕਿ ਇਹ ਪਰਮਾਤਮਾ ਦੀ ਜਾਂ ਉਸ ਮੂਰਤੀ ਦੀ ਵਾਈਫ ਹੈ ਔਰ ਜਿਸ ਕਾਰਨ ਇਹ ਗੋਡੈਸ ਬਣ ਚੁੱਕੀ ਹੈ। ਹੁਣ ਇਹ ਸਾਰੀ ਉਮਰ ਮੰਦਿਰ ਦੇ ਵਿੱਚ ਰਹੇਗੀ, ਮੰਦਿਰ ਦੀ ਸੇਵਾ ਕਰੇਗੀ, ਮੂਰਤੀ ਦੀ ਸੇਵਾ ਕਰੇਗੀ ਤੇ ਉਹਨੂੰ ਹੀ ਆਪਣਾ ਘਰ ਮੰਨੇਗੀ। ਮਤਲਬ ਇਹ ਇੱਕ ਤਰ੍ਹਾਂ ਨਾਲ ਇਮੋਰਟਲ ਬ੍ਰਾਈਡ ਬਣਾਤੀ, ਸਦਾ ਸੁਹਾਗਣ ਰਹਿਣ ਵਾਲੀ ਦੁਲਹਨ ਬਣਾਤੀ, ਜਿਸ ਤੋਂ ਇਹ ਪ੍ਰੇਰਨਾ ਲਈ ਗਈ ਕਿ ਜੇਕਰ ਇਸ ਤਰ੍ਹਾਂ ਔਰਤਾਂ ਹੋਣਗੀਆਂ ਤਾਂ ਧਰਮ ਆ ਜਿਹੜਾ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਗਾ, ਕਿਉਂਕਿ ਬਾਕੀ ਔਰਤਾਂ ਵੀ ਜਿਹੜੀਆਂ ਨੇ ਉਹ ਫਿਰ ਧਰਮ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਣਗੀਆਂ।
ਜਦੋਂ ਉਹਨੂੰ ਉੱਥੇ ਦਾਨ ਕੀਤਾ ਜਾਂਦਾ, ਦੇਵਦਾਸੀ ਬਣਾਇਆ ਜਾਂਦਾ, ਉਸ ਤੋਂ ਬਾਅਦ ਫਿਰ ਉਹ ਜਵਾਨ ਹੋ ਜਾਂਦੀ, ਫਿਰ ਉਹਦਾ ਅੱਗੇ ਕੀ ਕੀਤਾ ਜਾਂਦਾ?
ਐਕਚੁਅਲੀ ਜਦੋਂ ਬਹੁਤ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਇਹ ਸੀ ਕਿ 5 ਤੋਂ ਲੈ ਕੇ 9 ਸਾਲ ਦੇ ਵਿੱਚ ਵਿੱਚ ਦੀ ਕੁੜੀ ਨੂੰ ਜਿਹੜਾ ਉਹ ਦਾਨ ਕੀਤਾ ਜਾਂਦਾ ਸੀ ਮੰਦਿਰ ਦੇ ਵਿੱਚ। ਤਾਂ ਦਾਨ ਕਰਨ ਦੀ ਜਿਹੜੀ ਪ੍ਰਥਾ ਹੈਗੀ, ਉਹਦੇ ਵਿੱਚ ਇਹ ਹੈ ਕਿ ਜਿਹੜੇ ਮੰਦਿਰ ਦੇ ਟਰੱਸਟੀ ਆ ਜਾਂ ਪੁਜਾਰੀ ਆ, ਉਹ ਉਸ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰਕੇ ਤੇ ਉਹਨਾਂ ਤੋਂ ਅਪਰੂਵਲ ਲੈ ਕੇ ਉਹਨੂੰ ਮੰਦਿਰ ਦੇ ਵਿੱਚ ਦਾਨ ਕਰ ਲੈਂਦੇ ਸੀ। ਤਾਂ ਉਸ ਤੋਂ ਬਾਅਦ ਉਹਨੂੰ ਮੰਦਿਰ ਦੇ ਵਿੱਚ ਰੱਖਣ ਦੇ ਲਈ, ਤਾਂ ਜੋ ਜੀ ਲਾ ਸਕੇ, ਤਾਂ ਉਹਨੂੰ 64 ਤਰ੍ਹਾਂ ਦੀਆਂ ਕਲਾਵਾਂ ਨੇ ਜਿਹੜੀਆਂ ਉਹ ਸਿਖਾਈਆਂ ਜਾਂਦੀਆਂ ਸੀ, ਜਿਸ ਵਿੱਚ ਉਹ ਸਿੰਗਿੰਗ ਵੀ ਸਿੱਖਦੀ ਸੀ, ਨਾਲ ਹੀ ਨਾਲ ਡਾਂਸ ਵੀ ਸਿੱਖਦੀ ਸੀ। ਤਾਂ ਉਹ ਪਰਮਾਤਮਾ ਦੀ ਮੂਰਤੀ ਨੂੰ ਰਿਝਾਉਣ ਦੇ ਲਈ ਉਹਦੇ ਸਾਹਮਣੇ ਡਾਂਸ ਕਰਦੀ ਸੀ। ਤਾਂ ਜਦੋਂ ਉਹ ਥੋੜ੍ਹਾ ਇੱਕ ਅਜਿਹੀ ਸਿਚੁਏਸ਼ਨ 'ਤੇ ਆ ਜਾਂਦੀ ਸੀ ਜਿੱਥੇ ਲੱਗਦਾ ਸੀ ਕਿ ਉਹ ਵੱਡੀ ਹੋ ਚੁੱਕੀ ਆ, ਫਿਜ਼ੀਕਲ ਰਿਲੇਸ਼ਨਸ ਬਣਾਉਣ ਦੇ ਕਾਬਿਲ ਹੈ, ਤਾਂ ਉੱਥੇ ਉਹਨੂੰ ਮੰਦਿਰ ਦਾ ਪੁਜਾਰੀ ਇਹ ਕਹਿ ਕੇ ਯੂਜ਼ ਕਰਦਾ ਸੀ ਕਿ ਇਹ ਪਰਮਾਤਮਾ ਦਾ ਪ੍ਰਸ਼ਾਦ ਹੈ, ਜਿਹਦੇ ਉੱਪਰ ਮੰਦਿਰ ਦੇ ਪੁਜਾਰੀ ਦਾ ਹੱਕ ਹੈ। ਫਿਰ ਮੰਦਿਰ ਦੇ ਟਰੱਸਟੀ ਵੀ ਉਹਨੂੰ ਵਰਤਦੇ ਸੀ ਜਾਂ ਫਿਰ ਆਸ-ਪਾਸ ਦੇ ਅਮੀਰ ਪਲੱਸ ਉਸ ਸਮੇਂ ਦੇ ਰਾਜੇ ਮਹਾਰਾਜੇ ਆ ਜਿਹੜੇ ਉਹ ਵਰਤਦੇ ਸੀ ਉਹਨਾਂ ਨੂੰ।
ਫਿਰ ਇਹਨੂੰ ਲਿਖਣ ਵਾਸਤੇ ਤੁਹਾਨੂੰ ਕਿੰਨਾ ਸਮਾਂ ਲੱਗਿਆ ਜਾਂ ਕਿਵੇਂ ਸੋਚਿਆ ਵੀ ਤੁਹਾਨੂੰ ਲਿਖਣੀ ਚਾਹੀਦੀ ਹੈ?
ਮੈਂ ਨਾ ਜੀ ਜਦੋਂ ਖੁਦ MA ਕਰਦੀ ਸੀ ਤਾਂ ਉਸ ਸਮੇਂ ਰਿਲੀਜੀਅਸ ਨਾਲ ਸੰਬੰਧਿਤ ਇੱਕ ਸਾਡਾ ਸਬਜੈਕਟ ਸੀ, ਉੱਥੇ ਪੜ੍ਹਿਆ ਸੀ, ਤਾਂ ਉੱਥੇ ਮੈਨੂੰ ਇਹ ਸ਼ਬਦ ਬੜਾ ਅੱਛਾ ਲੱਗਿਆ ਸੀ। ਤਾਂ ਉਦੋਂ ਛੋਟੀ ਸੀ, ਨਹੀਂ ਸਮਝ ਆ ਸਕੀਆਂ ਇੰਨੀਆਂ ਚੀਜ਼ਾਂ। ਤਾਂ ਬਾਅਦ ਦੇ ਵਿੱਚ ਜਦੋਂ ਮੈਂ ਖੁਦ PhD ਸ਼ੁਰੂ ਕੀਤੀ ਤਾਂ ਮੈਨੂੰ ਇਹਦੇ ਵਿੱਚ 4.5 ਇਅਰਸ ਦਾ ਸਮਾਂ ਜਿਹੜਾ ਉਹ ਲੱਗਿਆ ਕਿ ਮੈਂ ਇਸ ਚੀਜ਼ ਦੇ ਉੱਪਰ ਰਿਸਰਚ ਕੀਤੀ। ਤਾਂ ਜਿਵੇਂ ਜਿਵੇਂ ਇਹਨੂੰ ਪੜ੍ਹਦੀ ਗਈ, ਉਵੇਂ ਉਵੇਂ ਇਸ ਚੀਜ਼ ਵਿੱਚ ਇੰਟਰਸਟ ਵੱਧਦਾ ਗਿਆ, ਕਿਉਂਕਿ ਔਰਤਾਂ ਨਾਲ ਹੋਣ ਵਾਲਾ ਐਕਸਪਲੋਇਟੇਸ਼ਨ ਆ ਜਿਹੜਾ, ਉਹਦਾ ਇੱਕ ਨਵਾਂ ਰੂਪ ਦੇਖਣ ਨੂੰ ਮਿਲਿਆ ਮੈਨੂੰ।
ਜਿਹੜਾ ਇਹਦੇ ਤੇ ਰਿਸਰਚ ਫਿਰ ਕਿੱਥੇ ਕਿੱਥੇ ਕੀਤੀ ਜਾਂ ਬੁੱਕਸ ਕਿਹੜੀਆਂ ਕਿਹੜੀਆਂ ਪੜ੍ਹੀਆਂ?
ਸਰ, ਇਹਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਬੁੱਕਸ ਆ। ਪਹਿਲੀ ਗੱਲ ਤਾਂ ਇਹ ਕਿ ਇਹਦੇ ਓਰੀਜਨ ਨਾਲ ਸੰਬੰਧਿਤ ਸਾਨੂੰ ਬਹੁਤ ਘੱਟ ਮਟੀਰੀਅਲ ਮਿਲਦਾ ਹੈਗਾ। ਉਹਦਾ ਕਾਰਨ ਇਹ ਹੈ ਕਿ ਜ਼ਿਆਦਾਤਰ ਮਟੀਰੀਅਲ ਹੈ ਜਿਹੜਾ ਉਹ ਅਦਰ ਲੈਂਗੁਏਜਸ ਵਿੱਚ ਆ ਜਾਂ ਪੁਰਾਣਿਕ ਸਮਿਆਂ ਦੀਆਂ ਲੈਂਗੁਏਜਸ ਆ। ਜ਼ਿਆਦਾਤਰ ਸੰਸਕ੍ਰਿਤ ਦੇ ਵਿੱਚ ਮੈਨੂੰ ਮਿਲਿਆ, ਤਾਂ ਉਹਦੇ ਲਈ ਮੈਂ ਅਰਥ ਸ਼ਾਸਤਰ ਨੂੰ ਵੀ ਪੜ੍ਹਿਆ, ਵਿਸ਼ਨੂੰ ਪੁਰਾਣ ਨੂੰ ਵੀ ਪੜ੍ਹਿਆ ਸਰ, ਤਾਂ ਔਰ ਕਾਫੀ ਤਰ੍ਹਾਂ ਦੇ ਪੁਰਾਣ ਆ ਜਿਹੜੇ ਉਹ ਵੀ ਪੜ੍ਹੇ, ਜਿਨ੍ਹਾਂ ਵਿੱਚ ਇਹਨਾਂ ਬਾਰੇ ਜਿਹੜੀਆਂ ਉਹ ਚੀਜ਼ਾਂ ਦੱਸੀਆਂ ਗਈਆਂ ਸੀ। ਇਸ ਤੋਂ ਇਲਾਵਾ ਮੈਂ ਰਿਸਰਚ ਪੇਪਰ ਪੜ੍ਹੇ ਆ, ਜਿਨ੍ਹਾਂ ਵਿੱਚ ਮਤਲਬ ਇਹਦੇ ਓਰੀਜਨ ਤੋਂ ਲੈ ਕੇ ਹੁਣ ਤੱਕ ਦੀਆਂ ਕੰਡੀਸ਼ਨਸ ਆ ਜਿਹੜੀਆਂ ਉਹ ਡਿਸਕਸ ਕੀਤੀਆਂ ਗਈਆਂ ਸੀ। ਤਾਂ ਕਾਫੀ ਤਰ੍ਹਾਂ ਦੀਆਂ ਬੁੱਕਸ ਆ ਜਿਹੜੀਆਂ ਉਹ ਮੈਂ ਪੜ੍ਹੀਆਂ ਨੇ।
ਕਿੰਨਾ ਸਮਾਂ ਲੱਗਿਆ ਇਹਨੂੰ ਲਿਖਣ ਵਾਸਤੇ, ਤਿਆਰ ਕਰਨ ਵਾਸਤੇ?
ਇਹਨੂੰ ਲਗਭਗ ਸਰ ਮੇਰਾ PhD ਦਾ ਸਾਰਾ ਪੀਰੀਅਡ ਲੱਗਿਆ, 3.5 ਸਾਲ ਤਾਂ ਉਹ ਲੱਗੇ ਸੀਗੇ ਅਤੇ ਉਸ ਤੋਂ ਬਾਅਦ ਦਾ ਉਹ ਸਮਾਂ ਲੱਗਿਆ ਜਦੋਂ ਮੈਂ ਇਹਨੂੰ ਬੁੱਕ ਦਾ ਰੂਪ ਦੇਣਾ ਸੀਗਾ। ਤਾਂ ਕਿਉਂਕਿ ਐਵੇਂ ਸੀ ਕਿ PhD thesis ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਹੀਂ ਲਿਖ ਸਕਦੇ ਸੀ, ਕਿਉਂਕਿ ਉਹ ਉੱਥੇ ਹੀ ਰੁਕ ਜਾਂਦੀ, ਕੰਟਰੋਵਰਸ਼ਲ ਮੈਟਰ ਹੋ ਜਾਂਦਾ। ਪਰ ਅੱਜ ਜਦੋਂ ਮੈਂ ਇਹਨੂੰ ਕਿਤਾਬ ਦੇ ਰੂਪ ਵਿੱਚ ਬਣਾਇਆ ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੁਸਾਇਟੀ ਦੇ ਵਿੱਚ ਇਗਨੋਰ ਕੀਤੀਆਂ ਜਾਂਦੀਆਂ ਜਾਂ ਰਿਜੈਕਟ ਕੀਤੀਆਂ ਜਾਂਦੀਆਂ, ਸੁਸਾਇਟੀ ਜਿਹਦੇ 'ਤੇ ਕੰਟਰੋਵਰਸ਼ਲ ਮੈਟਰਸ ਬਣਾ ਦਿੰਦੀ ਆ, ਉਹ ਸਾਰੀਆਂ ਇਹਦੇ ਵਿੱਚ ਮੈਂ ਪਾਈਆਂ ਨੇ, ਤਾਂ ਕਿ ਸੁਸਾਇਟੀ ਨੂੰ ਪਤਾ ਚੱਲੇ ਕਿ ਜੋ ਚੀਜ਼ਾਂ ਅਸੀਂ ਖੁੱਲ੍ਹੇਆਮ ਨਹੀਂ ਬੋਲ ਸਕਦੇ ਉਹ ਬੋਲਣੀਆਂ ਜ਼ਰੂਰੀ ਆ। ਫੇਰ ਹੀ ਇਸ ਤਰ੍ਹਾਂ ਦੀ ਜਿਹੜੀ ਟਰਡੀਸ਼ਨ ਆ, ਰਸਮ ਆ ਜਾਂ ਰੀਤੀ ਆ, ਜਿਹਦੇ ਵਿੱਚ ਔਰਤਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੀ ਬਾਡੀ ਨੂੰ ਇੱਕ ਮਸ਼ੀਨ ਦੀ ਤਰ੍ਹਾਂ ਵਰਤਿਆ ਜਾ ਰਿਹਾ, ਤਾਂ ਉਹਦੇ ਬਾਰੇ ਖੁੱਲ੍ਹੇਆਮ ਚਰਚਾ ਕੀਤੀ ਜਾ ਸਕੇ।
ਜੇ ਭਾਰਤ ਵਰਗੇ ਦੇਸ਼ 'ਚ ਕਹਿ ਲਈਏ ਹਜੇ ਬੱਚੀਆਂ ਜਾਂ ਔਰਤਾਂ ਕਿੰਨੀਆਂ ਕੁ ਇਹਦੀਆਂ ਪੀੜਤ ਨੇ ਜਾਂ ਕਿੰਨੀਆਂ ਕੁ ਇਨਵੋਲਵ ਨੇ ਮੌਜੂਦਾ ਸਥਿਤੀ ਵਿੱਚ?
ਮੌਜੂਦਾ ਸਥਿਤੀ ਵਿੱਚ ਸਰ ਲਗਭਗ ਸਾਊਥ ਇੰਡੀਆ ਦੇ ਵਿੱਚ 2,88,000 ਦੇ ਨੀਅਰ ਅਬਾਊਟ ਔਰਤਾਂ ਨੇ ਜਿਹੜੀਆਂ ਹਜੇ ਵੀ ਦੇਵਦਾਸੀਆਂ ਤਰ੍ਹਾਂ ਕੰਮ ਕਰ ਰਹੀਆਂ ਨੇ, ਠੀਕ ਹੈ। ਔਰ ਬੈਂਗਲੌਰ ਦੇ ਨੇੜੇ ਤੇੜੇ ਤਾਂ ਹੁਣ ਪਿੰਡ ਵਸਣੇ ਸ਼ੁਰੂ ਹੋ ਗਿਆ, ਜਿਨ੍ਹਾਂ ਪਿੰਡਾਂ ਦੇ ਵਿੱਚ ਔਰਤਾਂ ਉਹੀ ਔਰਤਾਂ ਰਹਿੰਦੀਆਂ ਨੇ ਜਿਹੜੀਆਂ ਦੇਵਦਾਸੀ ਆ, ਔਰ ਉਹਨਾਂ ਪਿੰਡਾਂ ਦੇ ਵਿੱਚ ਆਮ ਲੋਕਾਂ ਦਾ ਜਾਣਾ ਵਰਜਿਤ ਆ, ਪਾਬੰਦੀ ਹੈ। ਉੱਥੇ ਜਾਣ ਦੇ ਲਈ ਸਪੈਸ਼ਲ ਪਰਮਿਸ਼ਨਾਂ ਨੇ ਜਿਹੜੀਆਂ ਉਹ ਸਰਕਾਰ ਤੋਂ ਸਾਨੂੰ ਲੈਣੀਆਂ ਪੈਂਦੀਆਂ ਨੇ।
ਪੰਜਾਬ ਵਰਗੇ ਸੂਬੇ ਨੂੰ ਕਿਵੇਂ ਦੇਖਦੇ ਹੋ? ਬੇਸ਼ੱਕ ਦੇਵਦਾਸੀ ਪ੍ਰਥਾ ਤਾਂ ਇੱਥੇ ਨਹੀਂ ਹੈ, ਪਰ ਮੌਜੂਦਾ ਸਮੇਂ ਦੇ ਵਿੱਚ ਔਰਤ ਦੀ ਜਿਹੜੀ ਪਰਿਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਐਕਚੁਅਲੀ ਨਾ ਪੰਜਾਬ ਦੇ ਵਿੱਚ ਡਿਵੈਲਪਮੈਂਟ ਬਹੁਤ ਹੋਈ, ਲੋਕਾਂ ਨੇ ਬਹੁਤ ਜਲਦੀ ਆਪਦੀ ਸੋਚ ਨੂੰ ਉੱਚਾ ਚੁੱਕ ਲਿਆ। ਔਰਤਾਂ ਪ੍ਰਤੀ ਇਹਨਾਂ ਦਾ ਸਨਮਾਨ, ਉਹ ਕਿਤੇ ਨਾ ਕਿਤੇ ਗੁਰੂ ਨਾਨਕ ਦੇਵ ਜੀ ਦੀਆਂ ਬਾਣੀਆਂ ਤੋਂ ਵੀ ਸਾਨੂੰ ਜਿਹੜਾ ਉਹ ਸਨਮਾਨ ਔਰਤ ਨੂੰ ਮਿਲਿਆ, ਔਰਤ ਨੇ ਗਰੋ ਕੀਤਾ ਇੱਥੇ, ਔਰਤ ਨੂੰ ਇੱਕ ਰਿਸਪੈਕਟੇਬਲ ਪਲੇਸ ਆ ਜਿਹੜੀ ਉਹ ਮਿਲ ਗਈ, ਔਰਤਾਂ ਨੂੰ ਪੜ੍ਹਾਇਆ ਜਾਣ ਲੱਗਿਆ। ਬਟ ਕਰੰਟ ਕੰਡੀਸ਼ਨ ਨੂੰ ਜੇਕਰ ਆਪਾਂ ਦੇਖੀਏ ਨਾ, ਤਾਂ ਔਰਤ ਖੁਦ ਹੀ ਆਪਣੇ ਆਪ ਨੂੰ ਖਰਾਬ ਕਰਦੀ ਨਜ਼ਰ ਆ ਰਹੀ ਆ। ਜਿਸ ਪੁਆਇੰਟ ਆਫ View ਤੋਂ ਮੈਂ ਦੇਖਦੀ ਹਾਂ ਜਾਂ ਮੈਂ ਓਬਜ਼ਰਵ ਕਰਦੀ ਹਾਂ, ਤਾਂ ਉਹ ਇਹ ਆ ਕਿ ਔਰਤ ਖੁਦ ਆਪਦੇ ਆਪ ਨੂੰ ਖਰਾਬ ਕਰ ਰਹੀ ਆ, ਉਹ ਚਾਹੇ ਛੋਟੀ ਬੱਚੀ ਆ, ਚਾਹੇ ਟੀਨ ਏਜ ਆ, ਚਾਹੇ ਉਹ ਵੱਡੀ ਉਮਰ ਦੀਆਂ ਔਰਤਾਂ ਨੇ, ਤਾਂ ਉਹ ਆਪਣੇ ਆਪ ਖੁਦ ਨੂੰ ਖਰਾਬ ਕਰ ਰਹੀਆਂ ਨੇ। ਉਹਨਾਂ ਦੀ ਕੰਡੀਸ਼ਨ ਖਰਾਬ ਨਹੀਂ ਹੈ ਬਾਕੀ ਸਟੇਟਸ ਦੇ ਅਕੋਰਡਿੰਗ। ਪੰਜਾਬ ਵਿੱਚ ਕਿਤੇ ਵੀ ਤੁਹਾਨੂੰ ਜਿਹੜਾ ਹੈ ਉਹ ਰੇਪ ਦਾ ਮਾਮਲਾ ਨਹੀਂ ਮਿਲੇਗਾ। ਉਹ ਵੱਖਰੀ ਗੱਲ ਆ ਕਿ ਉਹਨੂੰ ਰੇਪ ਦਾ ਜਿਹੜਾ ਉਹ ਜਾਂ ਬਲਾਤਕਾਰ ਦਾ ਰੂਪ ਆ ਜਿਹੜਾ ਉਹ ਦੇ ਦਿੱਤਾ ਜਾਂਦਾ ਕਿਸੇ ਵੀ ਕਾਰਨ, ਪਰ ਪੰਜਾਬ ਦੇ ਵਿੱਚ ਕਿਤੇ ਵੀ ਇਹ ਨਹੀਂ ਹੈ ਕਿ ਔਰਤ ਨਾਲ ਜ਼ਬਰਦਸਤੀ ਹੁੰਦੀ ਹੋਊਗੀ। ਇੱਥੇ ਔਰਤ ਖੁਦ ਆਪਦੀ ਮਰਜ਼ੀ ਦੇ ਨਾਲ ਸਭ ਕਰ ਰਹੀ।
ਇਹ ਵੀ ਦੇਖਣ ਚ ਆਇਆ ਵੀ ਬਹੁਤ ਗਿਣਤੀ ਜਿਹੜੀਆਂ ਔਰਤਾਂ, ਜੇ ਪੰਜਾਬ ਦੀ ਗੱਲ ਹੀ ਕਰ ਲਈਏ, ਜੈਂਟਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਰਜ਼ੀ ਨਾਲ ਜਾ ਕੇ ਤੇ ਬਾਅਦ ਚ ਉਹਨੂੰ ਝਾਂਸੇ 'ਚ ਜਾਂ ਲਾਲਚ 'ਚ ਫਸਵਾ ਕੇ ਤੇ ਉਹਨੂੰ ਰੇਪ ਦੇ ਪਰਚੇ ਵੀ ਦਰਜ ਕਰਾਉਂਦੇ ਆ, ਪੈਸੇ ਵੀ ਲਏ ਜਾਂਦੇ। ਇਸ ਨੂੰ ਕਿਵੇਂ ਦੇਖਦੇ ਹੋ?
ਐਕਚੁਅਲੀ ਨਾ ਜੀ, ਜਿਸ ਪੁਆਇੰਟ ਆਫ View ਤੋਂ ਜਾਂ ਜਿੰਨੀ ਕੁ ਸਟੱਡੀ ਮੈਂ ਕਰ ਚੁੱਕੀ ਹਾਂ, ਤਾਂ ਮੈਂ ਸਮਝਦੀ ਹਾਂ ਨਾ ਕਿ ਪੰਜਾਬ ਦੇ ਵਿੱਚ ਔਰਤ ਔਰ ਮਰਦ ਇੱਕ ਪਲੇਟਫਾਰਮ ਤੇ ਆ ਕੇ ਖੜੇ ਹੋਏ ਆ, ਜਿੱਥੇ ਔਰਤ ਵੀ ਮਰਦ ਨੂੰ ਓਨਾ ਹੀ ਐਕਸਪਲੋਇਟ ਕਰ ਰਹੀ ਹੈ ਜਿੰਨਾ ਕਿ ਪਹਿਲਾਂ ਮਰਦ ਔਰਤ ਨੂੰ ਕਰ ਚੁੱਕਿਆ। ਤਾਂ ਅੱਜ ਜਿੰਨੇ ਕੁ ਮੈਂ ਕੇਸਸ ਪੜ੍ਹੇ ਆ, ਤਾਂ ਮੈਨੂੰ ਐਵੇਂ ਲੱਗਦਾ ਹੁੰਦਾ ਕਿ ਔਰਤ ਕਹਿ ਦਿੰਦੀ ਆ ਉੱਠ ਕੇ ਕਿ 9 ਸਾਲ ਹੋ ਗਏ ਜੀ ਮੇਰਾ ਰੇਪ ਹੁੰਦੇ ਨੂੰ, 10 ਸਾਲ ਹੋ ਗਏ ਜੀ ਮੇਰਾ ਰੇਪ ਹੁੰਦੇ ਨੂੰ। ਤਾਂ ਤੁਹਾਨੂੰ ਕੋਈ ਇੰਨੇ 10 ਸਾਲਾਂ 'ਚ, 9 ਸਾਲਾਂ 'ਚ ਕੋਈ ਇੱਕ ਜਗ੍ਹਾ ਤਾਂ ਮਿਲੀ ਹੋਣੀ ਆ ਨਾ ਕਿ ਜਿੱਥੇ ਤੁਹਾਨੂੰ ਲੱਗਿਆ ਹੋਵੇ ਕਿ ਮੈਂ ਇਸ ਜਗ੍ਹਾ ਤੇ ਖੜੇ ਹੋ ਕੇ ਸਭ ਨੂੰ ਸੁਣਾ ਸਕਦੀ ਹਾਂ, ਮੈਂ ਇਨਸਾਫ ਮੰਗ ਸਕਦੀ ਹਾਂ। ਤੁਸੀਂ 9 ਸਾਲ, 10 ਸਾਲ ਕਿਸ ਤਰ੍ਹਾਂ ਉਸ ਚੀਜ਼ ਨਾਲ ਸਰਵਾਈਵ ਕੀਤਾ? ਤਾਂ ਜੇ ਤੁਸੀਂ ਉਹ ਨਹੀਂ ਕਰ ਪਾਏ ਤਾਂ 10 ਸਾਲਾਂ ਬਾਅਦ ਵੀ ਅਜਿਹੀ ਕੀ ਕੰਡੀਸ਼ਨ ਸੀ? ਇਸ ਚੀਜ਼ ਨੂੰ ਜੇ ਆਪਾਂ ਖੁੱਲ੍ਹੇਆਮ ਗੱਲ ਕਰਨ ਦੀ ਕੋਸ਼ਿਸ਼ ਕਰੀਏ ਨਾ, ਤੇ ਇਹ ਐ ਨਹੀਂ ਹੈ ਕਿ ਮੈਂ ਔਰਤ ਹੋ ਕੇ ਦੂਸਰੀ ਔਰਤ ਨੂੰ ਜਿਹੜਾ ਉਹ ਖਰਾਬ ਕਰ ਰਹੀ ਹਾਂ, ਪਰ ਕਿਤੇ ਨਾ ਕਿਤੇ ਜੈਂਟਸ ਵੀ ਇੱਕ ਹਿਊਮਨ ਬੀਇੰਗਸ ਆ। ਜ਼ਰੂਰੀ ਨਹੀਂ ਹੈ ਕਿ ਇੱਕ ਗਲਤ ਹੈ ਤਾਂ ਬਾਕੀ ਦੇ ਸਾਰੇ ਗਲਤ ਹੋਣਗੇ। ਤਾਂ ਅੱਜ ਦੇ ਪੰਜਾਬ ਦੇ ਵਿੱਚ ਜਿੰਨਾ ਸਫ਼ਰ ਪਹਿਲਾਂ ਔਰਤ ਕਰਦੀ ਸੀ, ਅੱਜ ਮਰਦ ਵੀ ਕਰ ਰਿਹਾ। ਔਰਤਾਂ ਮਰਦਾਂ ਨੂੰ ਯੂਜ਼ ਕਰ ਰਹੀਆਂ ਨੇ। ਔਰਤਾਂ ਜਿਹੜੀਆਂ ਨੇ ਜਾਂ ਬੱਚੀਆਂ ਕਹਿ ਲਓ, ਉਹ ਅੱਜ ਯੂਜ਼ ਕਰ ਰਹੀਆਂ ਨੇ ਕਿਸੇ ਵੀ ਤਰੀਕੇ ਨਾਲ ਆ ਜਿਹੜੇ ਉਹ ਮੁੰਡਾ ਕੁੜੀ ਇੱਕ ਦੂਜੇ ਨੂੰ ਯੂਜ਼ ਕਰਨ ਦੇ ਵਿੱਚ ਲੱਗੇ ਹੋਏ ਨੇ।
ਤੁਸੀਂ ਬੁੱਕ ਲਿਖੀ ਆ, ਅੱਜ ਕੱਲ੍ਹ ਜਿਹੜਾ ਨੌਜਵਾਨ ਪੀੜ੍ਹੀ ਆ ਖਾਸ ਕਰ ਉਹ ਸੋਸ਼ਲ ਮੀਡੀਆ ਤੇ ਰਹਿੰਦੀ ਆ, ਲੱਗਦਾ ਵੀ ਅੱਜ ਦੇ ਸਮੇਂ ਵਿੱਚ ਇਹ ਬੁੱਕ ਪੜ੍ਹੀ ਜਾ ਸਕਦੀ ਆ ਜਾਂ ਜਿਹੜੀ ਨੌਜਵਾਨ ਪੀੜ੍ਹੀ ਅੱਜ ਪੜ੍ਹ ਕਿਉਂ ਨਹੀਂ ਰਹੀ ਜਾਂ ਪੜ੍ਹਨੀ ਚਾਹੀਦੀ ਆ, ਕੀ ਕਾਰਨ ਮੰਨਦੇ ਹੋ?
ਐਕਚੁਅਲੀ ਨਾ ਜੀ, ਪੰਜਾਬ ਦੇ ਵਿੱਚ ਤਾਂ ਇਹ ਚੀਜ਼ ਆ ਗਈ ਕਿ ਬੱਚਿਆਂ ਨੂੰ ਨਾ ਜਿਹੜਾ ਖੁੱਲ੍ਹਾ ਮਾਹੌਲ ਆ, ਉਹ ਪੇਰੈਂਟਸ ਵੱਲੋਂ ਵੀ ਜਾਂ ਫਿਰ ਸਰਕਾਰਾਂ ਵੱਲੋਂ ਵੀ ਦੇ ਦਿੱਤਾ ਗਿਆ। ਜਿੱਥੇ ਸਰਕਾਰਾਂ ਨੇ ਡੰਡਾ ਖੋਹਿਆ, ਉੱਥੇ ਹੀ ਜਿਹੜਾ ਹੈ ਉਹ ਪੇਰੈਂਟਸ ਨੇ ਵੀ ਇਹ ਚੀਜ਼ ਕਰਤੀ ਕਿ ਹਾਂ, ਸਾਡੇ ਬੱਚੇ ਨੂੰ ਨਾ ਕੁੱਟਿਆ ਜਾਵੇ ਜੀ। ਸਾਡੇ ਜੇਕਰ ਬੱਚੇ ਨੂੰ ਕੰਟਰੋਲ ਨਹੀਂ ਕਰਾਂਗੇ ਤਾਂ ਬੱਚਾ ਚੀਜ਼ਾਂ ਨਹੀਂ ਸਿੱਖੇਗਾ। ਤਾਂ ਜਿੱਥੋਂ ਤੱਕ ਮੇਰੀ ਬੁੱਕ ਦਾ ਸਵਾਲ ਹੈ, ਉਹ ਇਹ ਹੈ ਕਿ ਬੱਚੇ ਥੋੜ੍ਹਾ ਇੰਟਰਸਟ ਦਿਖਾ ਰਹੇ ਆ। ਜਿਵੇਂ ਮੈਂ ਕਾਲਜ ਦੇ ਵਿੱਚ ਜੋਬ ਕਰਦੀ ਹਾਂ, ਤਾਂ ਕਾਫੀ ਬੱਚੇ ਇਸ ਚੀਜ਼ ਨੂੰ ਖਰੀਦਣ ਦੇ ਲਈ ਜਿਹੜਾ ਉਹ ਗੱਲ ਕਰ ਰਹੇ ਆ। ਇਹਦਾ ਕਾਰਨ ਇਹ ਆ ਕਿ ਨਵਾਂ ਸਬਜੈਕਟ ਆ ਇੱਥੋਂ ਦੇ ਲਈ, ਇੱਕ ਨਵਾਂ ਟੋਪਿਕ ਹੈ ਜਿਸ ਨੂੰ ਬੱਚਿਆਂ ਨੇ ਨਹੀਂ ਪੜ੍ਹਿਆ, ਤਾਂ ਬੱਚੇ ਦੇ ਵਿੱਚ ਇੰਟਰਸਟ ਦਿਖਾ ਰਹੇ ਆ। ਮੇ ਬੀ ਬੱਚੇ ਪੜ੍ਹ ਲੈਣਗੇ ਇਸ ਚੀਜ਼ ਨੂੰ, ਕਿਉਂਕਿ ਜਿੰਨਾ ਕੁ ਓਬਜ਼ਰਵ ਆ 2 ਦਿਨਾਂ 'ਚ ਮੈਂ ਕੀਤਾ ਹੈ ਬੁੱਕ ਰਿਲੀਜ਼ ਤੋਂ ਬਾਅਦ, ਤਾਂ ਇਹਦੀ ਮੰਗ ਆ ਜਿਹੜੀ ਉਹ ਲਗਾਤਾਰ ਵੱਧ ਰਹੀ ਆ।
ਮਾਪਿਆਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਬੱਚਿਆਂ ਚਾਹੇ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਚਾਹੇ ਬੱਚਿਆਂ ਨੂੰ ਕੀ ਸਿੱਖਿਆ ਦੇਣ 'ਚ ਨਾ ਕਾਮਯਾਬ ਰਹੇ ਆ, ਕੀ ਕਾਰਨ ਮੰਨਦੇ ਹੋ?
ਐਕਚੁਅਲੀ ਇਹਨਾਂ ਨੇ ਜਿਹੜਾ ਮੇਰੀ ਨਜ਼ਰ ਦੇ ਵਿੱਚ ਇਹ ਚੀਜ਼ ਆ ਕਿ ਜਿਹੜਾ ਇਹ ਕਨਸੈਪਟ ਸੀ ਨਾ ਕਿ ਫਰੈਂਡਲੀ ਹੋ ਜਾਓ, ਉਹ ਭਾਰਤ ਦੇ ਵਿੱਚ ਨਹੀਂ ਚੱਲ ਸਕਦਾ, ਕਿਉਂਕਿ ਬਾਹਰ ਦੀਆਂ ਕੰਡੀਸ਼ਨਸ ਹੋਰ ਤਰ੍ਹਾਂ ਦੀਆਂ ਨੇ, ਫੋਰਨ ਦੀਆਂ, ਭਾਰਤ ਦੀਆਂ ਕੰਡੀਸ਼ਨਸ ਹੋਰ ਤਰ੍ਹਾਂ ਦੀਆਂ ਨੇ। ਜਾਂ ਤਾਂ ਤੁਸੀਂ ਕਦਰਾਂ ਕੀਮਤਾਂ ਤੋਂ ਬਿਲਕੁਲ ਆਪਣੇ ਆਪ ਨੂੰ ਛੱਡ ਦਿਓ, ਜਾਂ ਫਿਰ ਤੁਸੀਂ ਜਿਹੜਾ ਹੈ ਉਹਨਾਂ ਕਦਰਾਂ ਕੀਮਤਾਂ ਨੂੰ ਇਸ ਤਰ੍ਹਾਂ ਲਟਕਾਓ ਨਾ। ਫਿਰ ਉੱਥੇ ਇੱਥੇ ਸਰਕਾਰ ਦਾ ਵੀ ਬਹੁਤ ਵੱਡਾ ਹੱਥ ਹੈ ਕਿ ਬਾਹਰਲੀਆਂ ਕੰਟਰੀਜ਼ ਦੇ ਵਿੱਚ ਬੱਚਿਆਂ ਨਾਲ ਜੇਕਰ ਮਾਪੇ ਫਰੈਂਡਲੀ ਹੁੰਦੇ ਆ ਤਾਂ ਸਰਕਾਰਾਂ ਦਾ ਯੋਗਦਾਨ ਵੱਧ ਹੈ ਉੱਥੇ। ਉੱਥੇ ਸਰਕਾਰਾਂ ਬੱਚਿਆਂ ਨੂੰ ਏਬਲ ਵੀ ਬਣਾਉਂਦੀਆਂ ਨੇ, ਬੁੱਢਿਆਂ ਲਈ ਵੀ ਉੱਥੇ ਪ੍ਰੋਪਰ ਇੱਕ ਤਰ੍ਹਾਂ ਨਾਲ ਚੀਜ਼ਾਂ ਜਿਹੜੀਆਂ ਉਹ ਸੈਟਲਡ ਕੀਤੀਆਂ ਗਈਆਂ ਹੁੰਦੀਆਂ ਨੇ। ਤਾਂ ਇੱਥੇ ਬੱਚਿਆਂ ਨਾਲ ਪੇਰੈਂਟਸ ਆ ਜਿਹੜੇ ਉਹ ਫਰੈਂਡਲੀ ਤਾਂ ਜ਼ਰੂਰ ਹੋ ਗਏ, ਪਰ ਕੰਟਰੋਲ ਚਲਾ ਗਿਆ। ਜਦੋਂ ਕੰਟਰੋਲ ਚਲਾ ਗਿਆ ਨਾ, ਤਾਂ ਉਦੋਂ ਬੱਚੇ ਵਿਗੜਨਗੇ ਹੀ, ਤੁਹਾਡੇ ਬੱਚੇ ਬਹੁਤ ਤਰ੍ਹਾਂ ਦੀਆਂ ਗਲਤ ਚੀਜ਼ਾਂ 'ਚ ਜਾਣਗੇ। ਤੁਸੀਂ ਫਰੈਂਡਲੀ ਹੋ ਕੇ, ਕਿਉਂਕਿ ਫਰੈਂਡਸ ਦੇ ਵਿੱਚ ਨਾ ਕਦੇ ਵੀ ਕਿਸੇ ਤਰ੍ਹਾਂ ਦਾ ਪਰਦਾ ਨਹੀਂ ਹੁੰਦਾ ਤੇ ਕਿਸੇ ਤਰ੍ਹਾਂ ਦਾ ਕੋਈ ਡਰਾਵਾ ਨਹੀਂ ਹੁੰਦਾ। ਤਾਂ ਫਿਰ ਜਦੋਂ ਤੁਹਾਡੇ ਨਾਲ ਫਰੈਂਡਲੀ ਹੋ ਗਏ, ਜਦੋਂ ਉਹ ਫਾਦਰ ਨੂੰ ਯਾਰ ਕਹੇਗਾ ਤੇ ਆਪਦੀ ਮਦਰ ਨੂੰ ਸਹੇਲੀ ਕਹੇਗੀ ਬੇਟੀ, ਤਾਂ ਤੁਹਾਨੂੰ ਪਤਾ ਹੀ ਆ ਸਹੇਲੀਆਂ ਔਰ ਯਾਰਾਂ ਮਿੱਤਰਾਂ ਦੇ ਵਿੱਚ ਸਰ ਕਾਹਦੇ ਪਰਦੇ ਹੁੰਦੇ ਆ ਤੇ ਕਾਹਦਾ ਕੰਟਰੋਲ ਹੁੰਦਾ। ਇਸ ਲਈ ਇਹ ਕੰਟਰੋਲ ਆ ਨਾ ਜਿਹੜਾ ਭਾਰਤ ਵਿੱਚ ਜਾਂ ਪੰਜਾਬ ਵਿੱਚ ਚੱਕਿਆ ਗਿਆ, ਤਾਂ ਬੱਚੇ ਲਗਾਤਾਰ ਆ ਜਿਹੜੇ ਉਹ ਗਲਤ ਚੀਜ਼ਾਂ ਦਾ ਸ਼ਿਕਾਰ ਹੋ ਰਹੇ।
ਤੁਸੀਂ ਇੰਗਲਿਸ਼ ਭਾਸ਼ਾ 'ਚ ਇਹ ਬੁੱਕਸ ਲਿਖੀ ਆ, ਪੰਜਾਬ 'ਚ ਪੰਜਾਬੀ ਚੱਲਦੀ ਆ, ਲੱਗਦਾ ਨਹੀਂ ਵੀ ਇਹ ਤਾਂ ਪੰਜਾਬੀ 'ਤੇ ਲਿਖਣੀ ਚਾਹੀਦੀ ਸੀ?
ਨਹੀਂ ਸਰ, ਬੇਸਿਕਲੀ ਆਈ ਨੋ ਇਸ ਚੀਜ਼ ਕਿ ਪੰਜਾਬ ਦੇ ਵਿੱਚ ਜਿਹੜੀ ਆ ਉਹ ਪੰਜਾਬੀ ਹੀ ਚੱਲਦੀ ਆ, ਤਾਂ ਇਹ ਫਿਲਹਾਲ ਇੱਕ ਵਾਰ ਇੰਗਲਿਸ਼ 'ਚ ਇਹਨੂੰ ਕਰਨਾ ਜ਼ਰੂਰਤ ਸੀ ਸਮੇਂ ਦੀ, ਕਿਉਂਕਿ ਭਾਰਤ ਦੇ ਨਾਰਥ ਸਾਈਡ ਦੀ ਬਜਾਏ ਸਾਊਥ ਸਾਈਡ ਦੇ ਵਿੱਚ ਜ਼ਿਆਦਾ ਜਿਹੜੀ ਚੀਜ਼ ਆ ਉਹ ਫੋਲੋ ਕੀਤੀ ਜਾਂਦੀ ਆ, ਤਾਂ ਉੱਧਰ ਇਸ ਬੁੱਕ ਦੇ ਚਾਂਸਸ ਜ਼ਿਆਦਾ ਸੀ, ਤਾਂ ਇਸ ਲਈ। ਬਟ ਇਹ ਆ ਕਿ ਇਹਦਾ ਪੰਜਾਬੀ ਵਰਜਨ ਵੀ ਆ ਜਿਹੜਾ ਉਹ ਤਿਆਰ ਹੋ ਚੁੱਕਿਆ, ਪੰਜਾਬੀ ਐਡੀਸ਼ਨ ਵੀ ਆ ਜਿਹੜਾ ਜਲਦੀ ਮਿਲ ਜਾਏਗਾ ਇਹਦਾ।
ਤੁਸੀਂ ਸੁਣੀ ਚੁੱਕੇ ਆ ਮੈਡਮ ਰਾਜਵਿੰਦਰ ਕੌਰ, ਜਿਹੜੇ ਬਤੌਰ ਪ੍ਰੋਫੈਸਰ ਰਜਿੰਦਰਾ ਕਾਲਜ ਵਿੱਚ ਸੇਵਾ ਨਿਭਾ ਰਹੇ ਨੇ ਤੇ ਇਹਨਾਂ ਨੇ ਦੇਵਦਾਸੀ ਪ੍ਰਥਾ ਦੇ ਉੱਪਰ ਜਿਹੜੀ ਬੁੱਕ ਲਿਖੀ ਆ, ਜ਼ਰੂਰ ਪੜ੍ਹਨੀ ਚਾਹੀਦੀ ਆ। ਔਰ ਇਹਨਾਂ ਨੇ ਕਿਹਾ ਵੀ 3 ਲੱਖ ਦੇ ਕਰੀਬ ਆ ਜਿਹੜੀਆਂ ਹਜੇ ਵੀ ਬੱਚੀਆਂ ਜਾਂ ਔਰਤਾਂ ਇਸ ਤੋਂ ਪੀੜਤ ਨੇ। ਹਾਲਾਂਕਿ ਉਹਨਾਂ ਨੇ ਕਿਹਾ ਵੀ ਜਿਹੜੀਆਂ ਕੁਝ ਸਾਹਮਣੇ ਆਈਆਂ, ਇਹ ਵੀ ਕਿਹਾ ਕਿ ਉਹਨਾਂ ਨੇ ਕਈ ਇਲਾਕਿਆਂ ਵਿੱਚ ਇਹਨਾਂ ਦੇ ਪਿੰਡ ਵੀ ਵਸ ਚੁੱਕੇ ਆ ਔਰ ਇਹ ਬੜੀ ਗੰਭੀਰ, ਜੇ ਆਪਾਂ ਕਹਿ ਦਈਏ ਕਿ ਬਿਮਾਰੀ ਦੀ ਤਰ੍ਹਾਂ ਫੈਲਦੀ ਜਾ ਰਹੀ ਹੈ। ਸਾਡੇ ਭਾਰਤ ਵਰਗੇ ਦੇਸ਼ ਵਿੱਚ ਇਸ ਤਰ੍ਹਾਂ ਦੀ ਸੰਵਿਧਾਨ ਹੋਣ ਦੇ ਬਾਵਜੂਦ ਵੀ ਇਸ ਤਰ੍ਹਾਂ ਦੀਆਂ ਜੇ ਘਟਨਾਵਾਂ ਹੋ ਰਹੀਆਂ ਹਨ ਤੇ ਉਹਨੂੰ ਧਾਰਮਿਕ ਰੰਗ ਦਿੱਤਾ ਜਾਂਦਾ, ਤੇ ਸਰਕਾਰਾਂ ਨੂੰ ਵੀ ਇਸ 'ਤੇ ਜ਼ਰੂਰ ਧਿਆਨ ਦੇਣਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।